ਨੇਪਾਲ ਦੇ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਤਖਤਾ ਪਲਟ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਫਰਾਂਸ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਹਨੇਰੀ ਇਸ ਵੇਲੇ ਚੱਲ ਰਹੀ ਆ। ਫਿਲਹਾਲ ਜਿਹੜੀ ਤੁਹਾਨੂੰ ਮੈਂ ਪਿੱਛੇ ਸਕਰੀਨ ਤੇ ਲੋਕ ਦਿਖਾ ਰਿਹਾ, ਇਹ ਪੂਰੇ ਯੂਰਪ ਤੇ ਇੰਗਲੈਂਡ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਇੰਨੀ ਵੱਡੀ ਸੰਖਿਆ ਦੇ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਰੈਲੀ ਕੱਢੀ ਆ। ਬਿਲਕੁਲ ਡੇਢ ਲੱਖ ਤੋਂ ਵਾਧੂ ਲੋਕਾਂ ਦੀ ਜਨਸੰਖਿਆ ਸੀਗੀ ਜਿਹੜੀ ਇਕੱਠੀ ਹੋਈ। ਕਿੱਥੇ ਇਕੱਠੀ ਹੋਈ? ਇਹ ਯੂਕੇ ਦੇ ਵਿੱਚ, ਲੰਡਨ ਦੇ ਵਿੱਚ। ਤੇ ਇਹ ਲੰਡਨ ਦੇ ਵਿੱਚ ਇਕੱਠੇ ਹੋ ਕੇ ਇੰਨੀ ਭਾਰੀ ਸੰਖਿਆ ਦੇ ਵਿੱਚ ਲੋਕਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ। ਇੱਥੇ ਲੋਕਾਂ ਦਾ ਜਿਹੜਾ ਕਲੈਸ਼ ਆ ਪੁਲਿਸ ਦੇ ਨਾਲ ਵੀ ਹੋਇਆ, ਜਿਹਦੇ ਵਿੱਚ ਛੱਬੀ ਪੁਲਿਸ ਵਾਲੇ ਜਿਹੜੇ ਆ ਜ਼ਖਮੀ ਹੋਏ ਆ, ਚਾਰ ਗੰਭੀਰ ਜ਼ਖਮੀ ਆ, ਮਤਲਬ ਕਿ ਸੀਰੀਅਸ ਆ। ਇਹਦੇ ਵਿੱਚ ਪੱਚੀ ਜਿਹੜੇ ਸੀਗੇ ਪ੍ਰਦਰਸ਼ਨਕਾਰੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੋਰਾਂ ਦੀ ਜਿਹੜੀ ਆ ਪਛਾਣ ਕਰਕੇ ਪੁਲਿਸ ਗ੍ਰਿਫਤਾਰ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰ ਰਹੀ ਆ। ਪੂਰਾ ਮਾਮਲਾ ਕੀ ਸੀਗਾ, ਇੰਨੇ ਲੋਕ ਸੜਕਾਂ ਤੇ ਆਏ, ਇਹ ਸਾਰੇ ਤੇ ਤਰਤੀਬ ਨਾਲ ਜਾਣਕਾਰੀ ਦਿੰਨੇ ਆ, ਆਜੋ। ਉੱਨੀ ਸੌ ਤਿਹੱਤਰ ਦੇ ਵਿੱਚ ਯੂਕੇ ਯੂਰਪ ਦਾ ਹਿੱਸਾ ਬਣਿਆ ਸੀਗਾ, ਪਰ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਜਾ ਕੇ ਉੱਥੇ ਇਦਾਂ ਦੇ ਕਾਨੂੰਨ ਲਿਆਂਦੇ ਗਏ ਕਿ ਯੂਰਪ ਦੇ ਵਿੱਚ ਜੇਕਰ ਤੁਹਾਡੇ ਕੋਲ ਪਰਮਾਨੈਂਟ ਰੈਜ਼ੀਡੈਂਸੀ ਹੈਗੀ ਆ ਯੂਰਪ ਦੇ ਕਿਸੇ ਵੀ ਦੇਸ਼ ਦੇ ਵਿੱਚ, ਮੰਨ ਲਓ ਤੁਹਾਡੇ ਕੋਲ ਇਟਲੀ ਦੀ ਹੈਗੀ ਆ, ਪੁਰਤਗਾਲ ਦੀ ਹੈਗੀ ਆ, ਸੇਮ ਜਿਹੜਾ ਤੁਹਾਡਾ ਸਟੇਟਸ ਆ ਉਹ ਯੂਕੇ ਦੇ ਵਿੱਚ ਹੋਊਗਾ। ਸੋ ਇਸ ਤਰ੍ਹਾਂ ਦੇ ਕਾਨੂੰਨ ਲਿਆਂਦੇ ਗਏ, ਜਿਹਦਾ ਨਤੀਜਾ ਇਹ ਹੋਇਆ ਕਿ ਬਹੁਤ ਸਾਰੇ ਯੂਰਪ ਦੇ ਜਿਹੜੇ ਮੁਲਕ ਸੀਗੇ ਉਹਨਾਂ ਤੋਂ ਬਹੁਤ ਸਾਰੇ ਲੋਕ ਯੂਰਪ ਤੋਂ ਛੱਡ ਕੇ, ਮਤਲਬ ਇਟਲੀ ਨੂੰ ਛੱਡ ਕੇ, ਪੁਰਤਗਾਲ ਨੂੰ ਛੱਡ ਕੇ ਯੂਕੇ ਦੇ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਨਾਲ ਹੀ ਯੂਕੇ ਦੀ ਜਿਹੜੀ ਇੱਕ ਸਟੱਡੀ ਪਾਲਿਸੀ ਵੀ ਸੀਗੀ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਵੀ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਸਟੂਡੈਂਟ ਜਿਹੜੇ ਸੀਗੇ ਉਹ ਵੀ ਮਾਈਗ੍ਰੇਟ ਕਰਕੇ ਪੜ੍ਹਨ ਲਈ ਯੂਕੇ ਦੇ ਵਿੱਚ ਆਏ, ਤੇ ਹੋਰ ਵੀ ਜਿਹੜੇ ਵਰਕ ਪਰਮਿਟ ਸੀਗੇ ਉਹ ਵੀ ਯੂਕੇ ਨੇ ਉਦੋਂ ਸ਼ੁਰੂ ਕੀਤੇ, ਜਿਹਦੀ ਵਜ੍ਹਾ ਕਰਕੇ ਬਹੁਤ ਸਾਰੇ ਵੱਖ-ਵੱਖ ਦੇਸ਼ਾਂ ਤੋਂ ਲੋਕ ਜਿਹੜੇ ਸੀਗੇ ਉਹ ਯੂਕੇ ਦੇ ਵਿੱਚ ਪਹੁੰਚ ਗਏ ਸੀਗੇ। ਬਹੁਤ ਸਾਰੇ ਜਿਹੜੇ ਸਟੂਡੈਂਟ ਵੀ ਗਏ ਸੀਗੇ ਉਹ ਆਪਣੀ ਪੜ੍ਹਾਈ ਖਤਮ ਹੋਣ ਤੋਂ ਬਾਅਦ ਵੀ ਯੂਕੇ ਛੱਡ ਕੇ ਨਹੀਂ ਜਾ ਰਹੇ ਸੀਗੇ। ਸੋ ਇਸ ਨਾਲ ਉੱਥੇ ਜਿਹੜੇ ਅਸਾਲਮ ਸੀਕਰ ਵੀ ਸੀਗੇ ਉਹ ਵੀ ਜਿਹੜੇ ਕੇਸ ਸੀਗੇ ਉਹ ਦਿਨ ਪਰ ਦਿਨ ਵੱਧ ਰਹੇ ਸੀਗੇ। ਸੋ ਇੰਗਲੈਂਡ ਵਾਲੇ ਜਿਹੜੇ ਸੀਗੇ ਉਹ ਯੂਰਪ ਤੋਂ ਅਲੱਗ ਹੋਣਾ ਚਾਹੁੰਦੇ ਸੀਗੇ ਕਿ ਆਪਾਂ ਜਿਹੜੇ ਇੱਥੋਂ ਲੋਕ ਆ ਰਹੇ ਆ ਮਾਈਗ੍ਰੇਟ ਹੋ ਕੇ ਤੇ ਉਹ ਘਟ ਜਾਊਗੇ। ਇਸ ਲਈ ਇੱਥੇ ਜਿਹੜਾ ਸੀਗਾ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਰੈਫਰੈਂਡਮ ਕਰਾਇਆ ਗਿਆ ਕਿ ਜਿਹੜੇ ਵੀ ਇਹ ਕੀ ਇੰਗਲੈਂਡ ਨੂੰ ਜਿਹੜਾ ਯੂਰਪ ਦੇ ਨਾਲ ਰਹਿਣਾ ਚਾਹੀਦਾ ਜਾਂ ਉਹਨੂੰ ਛੱਡ ਦੇਣਾ ਚਾਹੀਦਾ। ਰੈਫਰੈਂਡਮ ਹੋਇਆ ਸੀਗਾ, ਇਹਦੇ ਵਿੱਚ ਲਗਭਗ ਬਰਾਬਰ ਜਿਹੇ ਵੋਟ ਪਏ ਸੀਗੇ, ਯਾਨੀ ਕਿ ਅੜਤਾਲੀ ਪਰਸੈਂਟ ਲੋਕ ਜਿਹੜੇ ਸੀਗੇ ਯੂਕੇ ਦੇ ਉਹ ਕਹਿੰਦੇ ਸੀਗੇ ਅਸੀਂ ਯਾਨੀ ਕਿ ਯੂਰਪ ਦੇ ਨਾਲ ਰਹਿਣਾ ਚਾਹੁੰਦੇ ਹਾਂ, ਪਰ ਜਿਹੜੇ ਇਕਵੰਜਾ ਪਰਸੈਂਟ ਤੋਂ ਵੀ ਉੱਪਰ ਲੋਕ ਸੀਗੇ ਇਹ ਕਹਿੰਦੇ ਸੀਗੇ ਅਸੀਂ ਯਾਨੀ ਕਿ ਯੂਰਪ ਦੇ ਜਿਹੜੇ ਦੇਸ਼ ਆ ਉਹਨਾਂ ਨਾਲ, ਯੂਰਪ ਦੀ ਜਿਹੜੀ ਯੂਨੀਅਨ ਆ ਉਹਦੇ ਨਾਲ ਨਹੀਂ ਰਹਿਣਾ ਚਾਹੁੰਦੇ। ਸੋ ਇਸ ਲਈ ਦੋ ਹਜ਼ਾਰ ਵੀਹ ਦੇ ਵਿੱਚ ਇਹ ਯਾਨੀ ਕਿ ਇੱਕ ਤਰ੍ਹਾਂ ਨਾਲ ਆਫੀਸ਼ੀਅਲ ਐਲਾਨ ਕਰ ਦਿੱਤਾ ਗਿਆ ਕਿ ਯੂਕੇ ਜਿਹੜਾ ਆ ਉਹ ਯੂਰਪ ਤੋਂ, ਜਿਹੜੀ ਯੂਰਪ ਯੂਨੀਅਨ ਆ ਉਹਦੇ ਤੋਂ ਅਲੱਗ ਹੋ ਰਿਹਾ ਆ। ਸੋ ਮੇਨ ਰੀਜ਼ਨ ਅਲੱਗ ਹੋਣ ਦਾ ਇਹੀ ਸੀਗਾ ਕਿ ਜਿਹੜੇ ਵੀ ਇੱਥੋਂ ਮਾਈਗ੍ਰੇਟਸ ਆ ਰਹੇ ਆ ਯੂਕੇ ਦੇ ਵਿੱਚ ਉਹ ਘਟ ਜਾਊਗੇ, ਤੇ ਹੋਇਆ ਵੀ ਇਦਾਂ, ਥੋੜੇ ਘਟੇ ਵੀ। ਵਿੱਚ ਕੋਈ ਵਿਜ਼ਟਰ ਵੀਜ਼ੇ ਤੇ ਆਇਆ, ਵਰਕ ਪਰਮਿਟ ਤੇ ਆਇਆ, ਕੋਈ ਸਟੱਡੀ ਤੇ ਆਇਆ, ਉਹ ਤਾਂ ਆ ਕੇ ਉੱਥੇ ਪੱਕੇ ਪੈਰ ਆਪਣੇ ਜਾਂ ਇਹ ਫਸਾਉਣ ਦੀ ਕੋਸ਼ਿਸ਼ ਕਰਦੇ ਹੀ ਕਰਦੇ ਆ, ਜਾਂ ਕਹਿ ਲਓ ਕਿ ਉੱਥੇ ਕੋਈ ਅਸਾਈਲਮ ਸੀਕਰ ਲੈਣ ਦੀ ਕੋਸ਼ਿਸ਼ ਕਰਦੇ ਆ, ਉਹ ਤਾਂ ਕਰਦੇ ਹੀ ਸੀ। ਉਸ ਤੋਂ ਇਲਾਵਾ ਵੀ ਬਹੁਤ ਸਾਰੇ ਲੋਕ ਇਹ ਛੋਟੀਆਂ-ਮੋਟੀਆਂ ਕਿਸ਼ਤੀਆਂ ਦੇ ਰਾਹੀਂ ਹੀ ਇਹ ਜਿਹੜਾ ਇੰਗਲਿਸ਼ ਚੈਨਲ ਆ, ਇਹਦੇ ਥਰੂ ਇੰਗਲੈਂਡ ਦੇ ਵਿੱਚ ਹਰੇਕ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੇ ਸ਼ਾਮਲ ਹੁੰਦੇ ਆ, ਜਿਹੜੇ ਇੱਕ ਤਰ੍ਹਾਂ ਦੇ ਨਾਲ ਗੈਰ ਕਾਨੂੰਨੀ ਪ੍ਰਵਾਸੀ ਹੁੰਦੇ ਆ। ਇਹ ਪੂਰੇ ਯੂਰਪ ਦੇ ਵੱਖ-ਵੱਖ ਦੇਸ਼ਾਂ ਤੋਂ ਆ ਕੇ ਇੱਥੋਂ ਕਿਸ਼ਤੀਆਂ ਦੇ ਰਾਹੀਂ ਇੰਗਲੈਂਡ ਦੇ ਵਿੱਚ ਦਾਖਲ ਹੁੰਦੇ ਆ। ਜੇ ਮੈਂ ਦੱਸਾਂ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਸਿਰਫ ਅਠਾਈ ਹਜ਼ਾਰ ਲੋਕ ਜਿਹੜੇ ਸੀਗੇ, ਅਠਾਈ ਹਜ਼ਾਰ ਲੋਕ ਇਹ ਇੰਗਲਿਸ਼ ਚੈਨਲ ਦੇ ਥਰੂ ਹੀ, ਕਿਸ਼ਤੀਆਂ ਦੇ ਰਾਹੀਂ ਹੀ ਇੰਗਲੈਂਡ ਦੇ ਵਿੱਚ ਦਾਖਲ ਹੋਏ ਆ। ਜਿਹਦੇ ਵਿੱਚ ਹੁੰਦਾ ਕੀ ਆ, ਬਹੁਤ ਵਾਰੀ ਛੋਟੇ ਛੋਟੇ ਬੱਚੇ ਵੀ ਜਿਹੜੇ ਆਉਂਦੇ ਆ, ਕਈਆਂ ਦੀ ਰਾਹ ਦੇ ਵਿੱਚ ਡੁੱਬਣ ਡੁੱਬਣ ਕਰਕੇ ਮੌਤ ਹੋ ਜਾਂਦੀ ਆ। ਹੁਣ ਰੀਸੈਂਟਲੀ ਤਿੰਨ ਕੁ ਦਿਨ ਪਹਿਲਾਂ ਹੀ ਦੋ ਬੱਚੇ ਜਿਨ੍ਹਾਂ ਦੀ ਇੱਥੇ ਮੌਤ ਹੋ ਗਈ। ਕੋਈ ਇੱਥੋਂ ਕਿਸ਼ਤੀਆਂ ਦੇ ਥਰੂ ਜਿਹੜੇ ਲੈ ਕੇ ਆਉਂਦੇ ਆ, ਜਿਹੜੇ ਅੱਗੇ ਇਸ ਤਰ੍ਹਾਂ ਦੇ ਕੰਮ ਕਰਦੇ ਆ, ਕੋਈ ਕੋਈ ਔਰਤਾਂ ਦੇ ਨਾਲ ਇੱਥੇ ਰੇਪ, ਕਿਸੇ ਦਾ ਮਰਡਰ, ਇਹ ਜਾਣੀ ਕਿ ਇਸ ਤਰ੍ਹਾਂ ਦੇ ਕ੍ਰਾਈਮ ਵਾਲਾ ਹਿਸਾਬ ਕਿਤਾਬ ਇੱਥੇ ਨਾਰਮਲ ਆ। ਅਠਾਈ ਹਜ਼ਾਰ ਜਿਹੜਾ ਇਹ ਗੈਰ ਕਾਨੂੰਨੀ ਲੋਕ ਪ੍ਰਵਾਸੀ ਇੱਕ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਇਹ ਰਿਕਾਰਡ ਹੋਏ ਆ। ਸੋ ਹਰੇਕ ਸਾਲ ਇੱਥੇ ਕਿੰਨੇ ਕੁ ਆਉਂਦੇ ਹੋਊਗੇ, ਤੁਸੀਂ ਆਪ ਹਿਸਾਬ ਲਾ ਲਓ। ਜੇ ਮੈਂ ਗੱਲ ਕਰਾਂ ਤੇ ਇਹ ਜਿਹੜਾ ਇੰਗਲੈਂਡ ਹੈਗਾ, ਜੇ ਇਹਦਾ ਖੇਤਰਫਲ ਦੇਖਿਆ ਜਾਵੇ ਤਾਂ ਜੇ ਇੰਡੀਆ ਦਾ ਜਿਹੜਾ ਉੱਤਰ ਪ੍ਰਦੇਸ਼ ਕਹਿ ਲਓ ਹਨਾ, ਉਹਦੇ ਲਗਭਗ ਇਹਦਾ ਜਾਣੀ ਕਿ ਖੇਤਰਫਲ ਆ, ਐਡਾ ਕਿ ਇਹ ਦੇਸ਼ ਆ। ਸੋ ਐਡੇ ਕੁ ਦੇਸ਼ ਦੇ ਵਿੱਚ ਜਦੋਂ ਜਿਹੜੀ ਜਨਸੰਖਿਆ ਇਸ ਵੇਲੇ ਜਿਹੜੀ ਦੱਸੀ ਜਾ ਰਹੀ ਆ ਉੱਥੇ ਜਿਹੜੀ ਲਿਖਤੀ ਤੌਰ ਤੇ ਆ, ਉਹ ਸੱਤਰ ਮਿਲੀਅਨ ਤੋਂ ਉੱਪਰ ਟੱਪ ਚੁੱਕੀ ਆ, ਸੱਤ ਕਰੋੜ ਤੋਂ ਵਾਧੂ ਲੋਕ ਰਹਿੰਦੇ ਆ। ਸੋ ਇਹਦੇ ਨਾਲ ਇੱਥੇ ਜਿਹੜੇ ਲੋਕ ਆ, ਜਿਹੜੇ ਇੱਥੇ ਦੇ ਸਥਾਨਕ ਲੋਕ ਆ, ਉਹਨਾਂ ਨੂੰ ਜਿਹੜੀਆਂ ਜੌਬਸ ਸੀਗੀਆਂ ਜਾਂ ਉਹਨਾਂ ਦੇ ਜਿਹੜੇ ਰਿਸੋਰਸਸ ਸੀਗੇ ਜਾਂ ਕਹਿ ਲਓ ਕਿ ਉਹਨਾਂ ਦੀਆਂ ਜਿਹੜੀਆਂ ਓਪਰਚੁਨਿਟੀ ਸੀਗੀਆਂ, ਉਹ ਘਟ ਚੁੱਕੀਆਂ ਸੀਗੀਆਂ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਸੀਗੀਆਂ, ਜਿਹੜੇ ਘਰਾਂ ਦੇ ਰੇਟ ਸੀਗੇ ਉਹ ਵੱਧ ਚੁੱਕੇ ਸੀਗੇ, ਜਾਂ ਕਹਿ ਲਓ ਘਰ ਵੀ ਜਿਹੜੇ ਸੀਗੇ ਉਹ ਮਹਿੰਗੇ ਬਹੁਤ ਹੋ ਗਏ ਸੀਗੇ। ਆਮ ਲੋਕ ਜਿਹੜੇ ਸੀਗੇ ਉਹ ਲੈ ਹੀ ਨਹੀਂ ਸਕਦੇ ਸੀਗੇ, ਕਿਉਂਕਿ ਜਦੋਂ ਲੋਕਾਂ ਦੀ ਗਿਣਤੀ ਜ਼ਿਆਦਾ ਹੋ ਜਾਂਦੀ ਆ, ਬਾਇਰ ਦੀ ਗਿਣਤੀ ਜ਼ਿਆਦਾ ਹੋ ਗਈ, ਤਾਂ ਜਿਹੜੇ ਜਿਹੜੇ ਪ੍ਰਾਪਰਟੀਆਂ ਦੇ ਰੇਟ ਆ ਉਹ ਵਧਣੇ ਹੀ ਆ। ਸੋ ਇੱਥੇ ਜਿਹੜਾ ਖਾਣ ਪੀਣ ਵਾਲਾ ਸਮਾਨ ਆ, ਹਰੇਕ ਚੀਜ਼ ਜਿਹੜੀ ਸੀਗੀ ਉਹਦੇ ਵਿੱਚ ਜਿਹੜਾ ਰੇਟ ਸੀਗਾ ਉਹ ਅਪ ਹੋ ਰਹੇ ਸੀਗੇ ਪਿਛਲੇ ਕਈ ਸਾਲਾਂ ਤੋਂ ਹੀ। ਸੋ ਇਹਦੇ ਹੀ ਖਿਲਾਫ ਜਿਹੜੇ ਲੋਕ ਸੀਗੇ ਹੌਲੀ ਹੌਲੀ ਜਿਹੜੇ ਸੀਗੇ ਇਹ ਇੰਗਲੈਂਡ ਵਾਲੇ ਭਰ ਰਹੇ ਸੀਗੇ। ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਗੁੱਸਾ ਸਰਕਾਰ ਦੀਆਂ ਜੋ ਨੀਤੀਆਂ ਸੀਗੀਆਂ, ਜਿਹਦੇ ਖਿਲਾਫ ਇੰਨੇ ਸਟੂਡੈਂਟ ਵੀ ਆ ਰਹੇ ਸੀਗੇ, ਇੱਕ ਜਿਹੜੀ ਬਾਰਡਰ ਪਾਲਿਸੀ ਸੀਗੀ ਜਿਹੜੇ ਇੱਥੇ ਰੋਕ ਨਹੀਂ ਪਾ ਰਹੇ ਸੀਗੇ ਇੰਨੇ ਲੋਕਾਂ ਨੂੰ, ਸੋ ਇਹਦੇ ਹੀ ਖਿਲਾਫ ਲੋਕਾਂ ਦੇ ਵਿੱਚ ਜਿਹੜਾ ਗੁੱਸਾ ਸੀਗਾ ਉਹ ਭਰਦਾ ਹੀ ਜਾ ਰਿਹਾ ਸੀਗਾ ਪਿਛਲੇ ਕਈ ਸਾਲਾਂ ਤੋਂ। ਜ਼ਿਆਦਾਤਰ ਜਿਹੜੇ ਅਸਾਈਲਮ ਸੀਕਰ ਆ ਇੱਥੇ ਯੂਕੇ ਦੇ ਵਿੱਚ, ਜਿਹੜੇ ਦੇਸ਼ਾਂ ਦੇ ਵਿੱਚ ਇਸ ਵੇਲੇ ਟਰਬਲ ਚੱਲ ਰਹੀ ਆ, ਚਾਹੇ ਉਹ ਸੀਰੀਆ ਹੋ ਗਿਆ, ਈਰਾਨ ਲਾ ਲਓ, ਚਾਹੇ ਲਾ ਲਓ ਤੁਸੀਂ ਗਾਜ਼ਾ ਪੱਟੀ ਤੋਂ ਲੋਕ ਲਾ ਲਓ, ਸੋ ਇਹ ਜਿਹੜਾ ਮਿਡਲ ਈਸਟ ਦੇ ਵਿੱਚ ਲੋਕ ਆ ਜਿੱਥੇ ਇਸ ਵੇਲੇ ਜ਼ਿਆਦਾ ਟਰਬਲ ਚੱਲਦੀ ਆ, ਉੱਥੋਂ ਬਹੁਤ ਸਾਰੇ ਲੋਕ ਜਾ ਕੇ ਜਿਹੜਾ ਅਸਾਈਲਮ ਸੀਕਰ ਲੈਂਦੇ ਆ, ਜਿਹਦੇ ਨਾਲ ਕੀ ਹੁੰਦਾ, ਯੂਕੇ ਦੀ ਗਵਰਨਮੈਂਟ ਉਹਨਾਂ ਨੂੰ ਪੈਸਾ ਵਗੈਰਾ ਵੀ ਦਿੰਦੀ ਆ, ਪੜ੍ਹਾਈ ਵੀ ਉਹਨਾਂ ਦੀ ਫ੍ਰੀ ਹੁੰਦੀ ਆ, ਸੋ ਕੁਝ ਪੈਸੇ ਵੀ ਦਿੱਤੇ ਜਾਂਦੇ ਆ ਨਾ। ਸੋ ਇਸ ਲਈ ਜਿਹੜੇ ਸਥਾਨਕ ਲੋਕ ਆ ਜਿਹੜੇ ਕਹਿੰਦੇ ਆ ਕਿ ਉਹ ਕਹਿੰਦੇ ਕਿ ਜਿਹੜੇ ਅਸਾਈਲਮ ਸੀਕਰ ਆ ਉਹਨਾਂ ਨੂੰ ਤਾਂ ਸਾਡੇ ਨਾਲੋਂ ਜ਼ਿਆਦਾ ਵੀ ਜਾਣੀ ਕਿ ਇੱਕ ਤਰ੍ਹਾਂ ਨਾਲ ਇਹ ਸੁਵਿਧਾਵਾਂ ਦਿੱਤੀਆਂ ਜਾਂਦੀਆਂ। ਯੂਕੇ 'ਚ ਨਹੀਂ, ਤੁਸੀਂ ਦੇਖਿਆ ਹੋਣਾ ਆਸਟ੍ਰੇਲੀਆ ਦੇ ਵਿੱਚ ਵੀ, ਪੂਰੇ ਯੂਰਪ ਦੇ ਵਿੱਚ ਵੀ, ਅਮਰੀਕਾ, ਕੈਨੇਡਾ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਰੈਲੀਆਂ ਕੱਢੀਆਂ ਜਾ ਰਹੀਆਂ। ਕਾਰਨ ਕਿਤੇ ਨਾ ਕਿਤੇ ਜਿਹੜੀਆਂ ਆਪਣੇ ਲੋਕ ਵੀ ਆ। ਜਿਸ ਤਰ੍ਹਾਂ ਤੁਹਾਨੂੰ ਮੈਂ ਆਹ ਦੱਸਦਾ ਕਿ ਆਹ ਦੇਖੋ ਤੁਸੀਂ, ਆਹ ਕੋਈ ਗੁਜਰਾਤ ਦੀ ਫੜੀਆਂ ਗਈਆਂ ਸੀਗੀਆਂ, ਕੋਈ ਆਹ ਚੋਰੀ ਕਰਦੇ ਆ, ਰੀਸੈਂਟਲੀ ਫੜੀ ਗਈ ਆ ਕੁੜੀ। ਜਦੋਂ ਚੋਰੀ ਆ ਕੋਈ ਨਹਾਉਣ ਲੱਗਾ ਆ ਪੂਲ ਦੇ ਵਿੱਚ ਤੇ ਆਹ ਕੋਈ ਡਾਂਸ ਕਰਨ ਲੱਗਾ, ਕੋਈ ਬਾਥਰੂਮ ਕਰਨ ਲੱਗਾ ਸੜਕ ਦੇ ਉੱਤੇ ਹੀ, ਹਨਾ। ਕੈਨੇਡਾ ਦੀਆਂ ਮੈਂ ਦਿਖਾ ਰਿਹਾ, ਕੋਈ ਕੂੜਾ ਸਿੱਟ ਰਿਹਾ ਆ। ਕੁੱਤਿਆਂ ਨੂੰ ਫੜ ਕੇ ਸ਼ੈਲਟਰ ਹੋਮਾਂ ਦੇ ਵਿੱਚ ਰੱਖਿਆ ਜਾਊਗਾ, ਹਨਾ। ਇਹ ਜਿਹੜਾ ਆਰਡਰ ਸੀਗਾ ਦਿੱਲੀ 'ਚ ਪਾਸ ਹੋਇਆ ਆਪਣੇ ਇੰਡੀਆ 'ਚ, ਪਰ ਇਹਦੇ ਖਿਲਾਫ ਪ੍ਰੋਟੈਸਟ ਕਿੱਥੇ ਹੋ ਰਿਹਾ? ਕੈਨੇਡਾ 'ਚ ਹੋ ਰਿਹਾ। ਨਾਰੀਅਲ ਭੰਨੇ ਜਾ ਰਹੇ ਆ ਤੇ ਹੋਲੀ ਖੇਲੀ ਜਾ ਰਹੀ ਆ ਆਪਣੇ ਸਿੰਘ ਸੜਕ ਤੇ। ਕੋਈ ਬੀਬੀ ਲੰਡਨ ਦੀ ਟ੍ਰੇਨ ਦੇ ਵਿੱਚ ਬੈਠੀ, ਇੰਡੀਅਨ ਬੀਬੀ ਆ, ਉੱਥੇ ਕੜੀ ਚੌਲ ਖਾ ਰਹੀ ਆ। ਸੋ ਇਹ ਕਿਤੇ ਨਾ ਕਿਤੇ ਇਦਾਂ ਦੇ ਕਾਰਨ ਜਿਨ੍ਹਾਂ ਦੀ ਵਜ੍ਹਾ ਕਰਕੇ ਇਹ ਲੋਕ ਮਤਲਬ ਕਿ ਨਫ਼ਰਤ ਕਰਨ ਲੱਗ ਪਏ ਜਿਹੜੇ ਇਮੀਗ੍ਰਾਂਟਸ ਆਏ ਸੀਗੇ। ਜੇ ਇੰਨਾ ਹੀ ਆਪਣੇ ਕਲਚਰ ਨਾਲ ਪਿਆਰ ਸੀਗਾ, ਆਪਣੇ ਧਰਮਾਂ ਨਾਲ ਪਿਆਰ ਸੀਗਾ, ਫਿਰ ਇਹ ਜਿਹੜਾ ਦੇਸ਼ ਸੀਗਾ ਇੰਡੀਆ ਨੂੰ ਛੱਡ ਕੇ ਜਾਣ ਦੀ ਜ਼ਰੂਰਤ ਹੀ ਕੀ ਸੀਗੀ? ਇਹ ਸਾਰਾ ਕੰਮ ਅਸੀਂ ਇੱਥੇ ਵੀ ਕਰ ਸਕਦੇ ਸੀਗੇ। ਜੇ ਇਦਾਂ ਦੇ ਕੰਮ ਅਸੀਂ ਉੱਥੇ ਜਾ ਕੇ ਕਰਨੇ ਸੀਗੇ ਤਾਂ ਉੱਥੋਂ ਦੇ ਜਿਹੜੇ ਸਥਾਨਕ ਲੋਕ ਸੀਗੇ ਉਹਨਾਂ ਨੇ ਇਹਨਾਂ ਦੇ ਖਿਲਾਫ ਹੋਣਾ ਹੀ ਸੀਗਾ। ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਫਾਇਦਾ ਇਸ ਵੇਲੇ ਜਿਹੜੀਆਂ ਰਾਈਟ ਵਿੰਗ ਪਾਰਟੀਆਂ ਲਾ ਲਓ ਜਾਂ ਕਹਿ ਲਓ ਕਿ ਰਾਈਟ ਵਿੰਗ ਜਿਹੜੇ ਆਗੂ ਆ ਜਾਂ ਮਤਲਬ ਨੇਤਾ ਆ, ਉਹ ਚੱਕ ਰਿਹਾ। ਇਸੇ ਹੀ ਤਰ੍ਹਾਂ ਜਿਹੜਾ ਇਹ ਇੰਗਲੈਂਡ ਦਾ ਸੀਗਾ ਟੌਮੀ ਰੌਬਿਨਸਨ, ਇਹ ਵੀ ਇੱਕ ਰਾਈਟ ਵਿੰਗ ਆਗੂ ਆ ਜਿਹਦੀ ਪਾਰਟੀ ਦਾ ਨਾਮ ਹੈ ਇੰਗਲਿਸ਼ ਡਿਫੈਂਸ ਲੀਗ। ਸੋ ਇਹ ਬੰਦੇ ਨੇ ਜਿਹੜਾ ਇੱਥੇ ਸਾਰਾ ਪ੍ਰੋਗਰਾਮ ਜਿਹੜਾ ਆਯੋਜਿਤ ਕੀਤਾ ਸੀਗਾ, ਜਿਹੜਾ ਲੰਡਨ ਦੇ ਵਿੱਚ ਇੰਨੀ ਭਾਰੀ ਜਨਸੰਖਿਆ ਦੇ ਵਿੱਚ ਲੋਕਾਂ ਨੇ ਇਹਦਾ ਸਾਥ ਦਿੱਤਾ, ਜਦ ਕਿ ਜਿਹੜੀ ਉੱਥੇ ਪੁਲਿਸ ਕਰਮੀ ਸੀਗੇ ਉੱਥੇ ਮੌਜੂਦ ਲੰਡਨ ਦੇ ਵਿੱਚ, ਉਹਨਾਂ ਦੀ ਗਿਣਤੀ ਸਿਰਫ ਹਜ਼ਾਰ ਕੁ ਦੇ ਕਰੀਬ ਹੀ ਸੀਗੀ। ਪੁਲਿਸ ਤੇ ਸਰਕਾਰ ਦਾ ਇਹ ਕਹਿਣਾ ਕਿ ਸਾਨੂੰ ਵੀ ਇਹ ਅੰਦਾਜ਼ਾ ਨਹੀਂ ਸੀਗਾ ਕਿ ਇੰਨੀ ਭਾਰੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਇਕੱਠੇ ਹੋ ਕੇ ਸੜਕਾਂ ਤੇ ਆ ਜਾਊਗੇ। ਕਿ ਜਿਹੜੀ ਇੰਗਲੈਂਡ ਦੇ ਵਿੱਚ ਇਹ ਟੌਮੀ ਰੌਬਿਨਸਨ ਨੇ ਕੱਢੀ ਆ, ਉਹਦੇ ਵਿੱਚ ਉਹ ਜਿਹੜਾ ਬੰਦਾ ਉਹ ਜ਼ਿਆਦਾਤਰ ਇਸਲਾਮ ਦੇ ਖਿਲਾਫ ਆ ਜਾਂ ਜਿਹੜਾ ਗੈਰ ਕਾਨੂੰਨੀ ਪ੍ਰਵਾਸ ਆ ਉਹਦੇ ਹੀ ਖਿਲਾਫ ਉਹ ਬੰਦਾ ਜ਼ਿਆਦਾ ਬੋਲਦਾ ਆ। ਇਸਲਾਮ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਇਹ ਯੂਕੇ ਦੇ ਵਿੱਚ ਕਿ ਸੜਕਾਂ ਤੇ ਨਮਾਜ਼ ਪੜ੍ਹ ਰਿਹਾ ਨਾ, ਉਹ ਵੀ ਕਿਤੇ ਨਾ ਕਿਤੇ ਕਾਰਨ ਬਣਦਾ ਆ। ਇਹ ਜਿਹੜੀ ਰੈਲੀ ਕੀਤੀ ਗਈ ਸੀਗੀ, ਇਹਦੇ ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਆਪੋਜ਼ਿਟ ਇੱਕ ਰੈਲੀ ਵੀ ਕੱਢੀ ਗਈ ਸੀਗੀ ਕਿ ਜਿਹੜੇ ਇਮੀਗ੍ਰਾਂਟਸ ਆ, ਜਿਹੜੇ ਇੱਕ ਕਾਨੂੰਨੀ ਤਰੀਕੇ ਨਾਲ ਆਏ ਆ, ਉਹਨਾਂ ਦੇ ਖਿਲਾਫ ਜਿਹੜਾ ਰੈਸਿਜ਼ਮ ਆ ਉਹ ਨਾ ਕੀਤਾ ਜਾਵੇ। ਉਹ ਜਿਹੜੀ ਰੈਲੀ ਸੀਗੀ ਉਹਦੇ ਵਿੱਚ ਪੰਜ ਹਜ਼ਾਰ ਲੋਕ ਸੀਗੇ, ਪਰ ਜਿਹੜੀ ਇਹ ਇਮੀਗ੍ਰਾਂਟਸ ਦੇ ਖਿਲਾਫ ਸੀਗੀ ਇਹਦੇ ਵਿੱਚ ਡੇਢ ਲੱਖ ਤੋਂ ਉੱਪਰ ਲੋਕ ਸੀਗੇ। ਇਹਨਾਂ ਦਾ ਜਿੱਥੇ ਕਲੈਸ਼ ਹੋਇਆ, ਪੁਲਿਸ ਨੇ ਉੱਥੇ ਹੀ ਰੋਕਣ ਦੀ ਇਹਨਾਂ ਦੀ ਪੂਰੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਬਹੁਤ ਸਾਰੇ ਪੁਲਿਸ ਕਰਮੀ ਸੀਗੇ ਉਹ ਜ਼ਖਮੀ ਵੀ ਹੋਏ ਤੇ ਬਹੁਤ ਸਾਰੇ ਜਿਹੜੇ ਇਹ ਪ੍ਰਦਰਸ਼ਨਕਾਰੀ ਸੀਗੇ ਉਹ ਵੀ ਜ਼ਖਮੀ ਹੋਏ ਆ ਤੇ ਉਹਨਾਂ ਨੂੰ ਫੜਿਆ ਫੁੜਿਆ ਵੀ ਗਿਆ। ਸੋ ਇਸ ਤਰ੍ਹਾਂ ਦੇ ਨਾਲ ਜਿਹੜੀਆਂ ਇਹ ਇੱਕ ਤਰ੍ਹਾਂ ਦੇ ਨਾਲ ਜਿਹੜੀ ਲਹਿਰ ਆ, ਜਿਹੜੇ ਗੈਰ ਕਾਨੂੰਨੀ ਲੋਕ ਗਏ ਆ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂ ਸਹੀ ਤਰੀਕੇ ਨਾਲ ਵੀ ਗਏ ਆ, ਉਹਨਾਂ ਦੇ ਖਿਲਾਫ ਵੀ ਇਹ ਚੀਜ਼ ਜਿਹੜੀ ਹੈ ਇੱਕ ਤਰ੍ਹਾਂ ਦੇ ਨਾਲ ਖੜੀ ਹੋ ਚੁੱਕੀ ਆ, ਚਾਹੇ ਉਹ ਯੂਰਪ ਦੇ ਦੇਸ਼ ਆ, ਚਾਹੇ ਉਹ ਨਿਊਜ਼ੀਲੈਂਡ, ਆਸਟ੍ਰੇਲੀਆ, ਚਾਹੇ ਕੈਨੇਡਾ ਆ, ਚਾਹੇ ਅਮਰੀਕਾ ਆ। ਸੋ ਸਾਰੇ ਪਾਸੇ ਜਿਹੜਾ ਇੱਕ ਤਰ੍ਹਾਂ ਦੇ ਨਾਲ ਜਿਹੜੀ ਇਹ ਲਹਿਰ ਆ ਉਹ ਸ਼ੁਰੂ ਹੋ ਚੁੱਕੀ ਆ ਇਮੀਗ੍ਰਾਂਟਸ ਦੇ ਖਿਲਾਫ। ਰੈਲੀ ਇੰਗਲੈਂਡ ਦੇ ਵਿੱਚ ਹੋਈ ਆ, ਇਹਦੇ ਵਿੱਚ ਐਲਨ ਮਸਕ ਨੇ ਵੀ ਆਪਣਾ ਇੱਕ ਆਨਲਾਈਨ ਪੂਰਾ ਇੱਕ ਸਪੀਚ ਦਿੱਤੀ ਆ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਬਿਲਕੁਲ ਤੁਹਾਨੂੰ ਜਿਹੜਾ ਇਹ ਇੰਗਲੈਂਡ ਆ ਉਹਨੂੰ ਦੁਬਾਰਾ ਕਿੰਗਡਮ ਬਣਾਉਣਾ ਚਾਹੀਦਾ ਹੈ, ਦੁਬਾਰਾ ਗ੍ਰੇਟਰ ਜਿਹੜਾ ਇੰਗਲੈਂਡ ਸੀਗਾ, ਬ੍ਰਿਟੇਨ ਸੀਗਾ, ਉੱਧਰ ਆਉਣਾ ਚਾਹੀਦਾ। ਤੇ ਇੱਥੇ ਲੋਕਾਂ ਨੇ ਤਖਤੀਆਂ ਚੱਕ ਚੱਕ ਕੇ ਜਾਣੀ ਕਿ ਇੱਕ ਤਰ੍ਹਾਂ ਨਾਲ ਮਤਲਬ ਕਿ ਨਾਅਰੇ ਨੂਰੇ ਲਾਏ ਆ ਕਿ ਗੋ ਬੈਕ ਹੋਮ, ਜਿਹੜੇ ਵੀ ਇਸ ਤਰ੍ਹਾਂ ਆਏ ਲੋਕ ਆ ਨਾ, ਜਾਂ ਉਹਨਾਂ ਨੂੰ ਬਾਹਰ ਕੱਢੋ ਨਾ, ਜਾਂ ਉਹਨਾਂ ਦੀਆਂ ਜਿਹੜੀਆਂ ਪਾਲਿਸੀ ਸੀਗੀਆਂ ਇਸ ਤਰ੍ਹਾਂ ਦੀਆਂ ਉਹ ਬੰਦ ਕਰੋ। ਸਰਕਾਰ ਨੂੰ ਜਿਹੜਾ ਬਾਰਡਰ ਸਿਕਿਉਰਿਟੀ ਸਿਸਟਮ ਆ, ਜਿੱਥੋਂ ਇਸ ਤਰ੍ਹਾਂ ਲੋਕ ਐਂਟਰ ਹੋ ਰਹੇ ਆ, ਉਹ ਵੀ ਸਖਤ ਕਰੋ। ਜੋ ਹਾਲਾਤ ਬਣਾਏ ਜਾ ਰਹੇ ਆ ਇਸ ਵੇਲੇ, ਜੋ ਰਾਈਟ ਵਿੰਗ ਜਿਹੜੀਆਂ ਪਾਰਟੀਆਂ ਉੱਭਰ ਕੇ ਸਾਹਮਣੇ ਆ ਰਹੀਆਂ ਜਾਂ ਇਹ ਨੇਤਾ ਉੱਭਰ ਕੇ ਸਾਹਮਣੇ ਆ ਰਹੇ ਆ, ਸਾ ਆਉਣ ਵਾਲੇ ਜਿਹੜੇ ਦੱਸੇ ਜਾ ਰਹੇ ਆ ਚਾਰ ਪੰਜ ਸਾਲਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਕਲੈਸ਼ ਹੈਗੇ ਆ ਇੱਥੇ ਦੇ ਸਥਾਨਕ ਲੋਕਾਂ ਦੇ, ਜਿਹੜੇ ਇਮੀਗ੍ਰੈਂਟਸ ਲੋਕ ਆ, ਉਹਨਾਂ ਦੇ ਨਾਲ ਹੋ ਸਕਦੇ ਆ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਰੈਸਿਜ਼ਮ ਵਾਲੀਆਂ ਘਟਨਾਵਾਂ ਆ, ਉਹ ਤੁਸੀਂ ਵੀ ਨੋਟ ਕੀਤਾ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵਧੀਆਂ ਆ। ਤੇ ਇਹ ਜਿਹੜੇ ਹਾਲਾਤ ਆ ਆਉਣ ਵਾਲੇ ਸਮੇਂ ਦੇ ਵਿੱਚ ਖਰਾਬ ਵੀ ਹੋ ਸਕਦੇ ਆ। ਆਪਾਂ ਨਹੀਂ ਚਾਹੁੰਦੇ ਖਰਾਬ ਹੋਵੇ, ਪਰ ਇਹ ਚੀਜ਼ਾਂ ਹੋ ਸਕਦੀਆਂ। ਕਿ ਜਿਹੜੇ ਲੋਕ ਇੱਥੇ ਦੇਸ਼ਾਂ ਦੇ ਵਿੱਚ ਗਏ ਉਹ ਵੀ ਆ, ਮੈਂ ਉਹਨਾਂ ਨੂੰ ਵੀ ਆਪਣੇ ਭਰਾਵਾਂ ਨੂੰ ਇੱਕ ਮੈਸੇਜ ਜਾਂ ਸੰਦੇਸ਼ ਦੇਣਾ ਚਾਹੁੰਦਾ ਕਿ ਕੁਛ ਨਾ ਕੁਛ ਜਿਹੜਾ ਆਪਣਾ ਕੰਮ ਧੰਦਾ ਆਪਣਾ ਪਿੱਛੇ ਬੈਕ ਪੰਜਾਬ 'ਚ ਜ਼ਰੂਰ ਇੱਕ ਜਾਣੀ ਕਿ ਪਲਾਨ ਬੀ ਜ਼ਰੂਰ ਰੱਖਣਾ ਚਾਹੀਦਾ ਆ। ਰੈਲੀ ਤੋਂ ਬਾਅਦ ਯੂਕੇ ਦਾ ਪੀਐਮ ਕੀਰ ਸਟਾਰਮਰ ਨੇ ਕਿਹਾ ਕਿ ਅਸੀਂ ਜਿਹੜਾ ਡਿਫੈਂਸ ਸਿਸਟਮ ਆ, ਜਿਹੜਾ ਇੰਗਲਿਸ਼ ਚੈਨਲ ਵਾਲਾ ਆ, ਉਹਨੂੰ ਹੋਰ ਜ਼ਿਆਦਾ ਮਜ਼ਬੂਤ ਕਰਾਂਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀ ਰੈਲੀ ਹੋਈ ਆ ਉਹ ਠੀਕ ਆ ਹੋਈ ਆ, ਪਰ ਜ਼ਿਆਦਾਤਰ ਜਿਹੜੇ ਇੰਗਲੈਂਡ ਦੇ ਵਿੱਚ ਲੋਕ ਐਂਟਰ ਹੋਏ ਆ ਉਹ ਕਾਨੂੰਨੀ ਤਰੀਕੇ ਦੇ ਨਾਲ ਹੀ ਹੋਏ ਆ। ਪਰ ਉਹ ਕਹਿੰਦਾ ਕਿ ਅਸੀਂ ਫੇਰ ਇਹ ਜਿਹੜੀਆਂ ਆਪਣੀਆਂ ਪਾਲਿਸੀਆਂ ਹੈਗੀਆਂ ਇਮੀਗ੍ਰੇਸ਼ਨ ਨੂੰ ਲੈ ਕੇ ਹੋਰ ਜ਼ਿਆਦਾ ਸਖਤ ਕਰਾਂਗੇ, ਜਿਹੜੇ ਗੈਰ ਕਾਨੂੰਨੀ ਲੋਕ ਆਉਂਦੇ ਆ ਉਹਨਾਂ ਨੂੰ ਇੱਥੇ ਅਸਾਈਲਮ ਵਗੈਰਾ ਜਿਹੜਾ ਉਹ ਨਾ ਮਿਲੇ। ਸੋ ਬਹੁਤ ਸਾਰੇ ਕਾਰਨ ਸੀਗੇ ਜਿਨ੍ਹਾਂ ਬਾਰੇ ਮੈਂ ਤਰਤੀਬ ਦੇ ਵਿੱਚ ਮਤਲਬ ਕਿ ਇੱਕ ਤਰ੍ਹਾਂ ਦੱਸਣ ਦੀ ਕੋਸ਼ਿਸ਼ ਕੀਤੀ ਆ, ਜਿਹਦੀ ਵਜ੍ਹਾ ਕਰਕੇ ਲੋਕ ਐਨੇ ਯਾਨੀ ਕਿ ਇੱਕ ਤਰ੍ਹਾਂ ਨਾਲ ਇਕੱਠੇ ਹੋ ਕੇ ਆਏ, ਜਿਹਦੇ ਨਾਲ ਬਹੁਤ ਸਾਰੇ ਜਿਹੜੇ ਦੁਨੀਆ ਦੇ ਇਹ ਲੋਕ ਸੀਗੇ ਉਹਨਾਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਸੋ ਇਹ ਸਾਰੀ ਰਿਪੋਰਟ ਸੀ, ਘਟਨਾ ਸੀਗੀ ਜਿਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਕਿਉਂ ਲੋਕ ਇੰਨੇ ਇਕੱਠੇ ਹੋਏ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।